ਗੱਦੀ ਸ਼੍ਰੀ Bawa Lal Dayal ਜੀ ਕਰਮੜੀ ਚੌਂਕ ਵੱਲੋਂ ਸਤਿਗੁਰੂ Bawa Lal Dayal ਜੀ ਦਾ 671ਵਾਂ ਜਯੰਤੀ ਮਹਾਉਤਸਵ ਪਰਮ ਪੂਜਨੀय ਪੀਠਾਧੀਸ਼ਵਰ ਸ਼੍ਰੀ 108 ਮਹੰਤ ਅਨੰਤਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ 20 ਜਨਵਰੀ ਨੂੰ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮੰਦਿਰ ਵਿੱਚ ਮਨਾਇਆ ਜਾਵੇਗਾ। ਇਸ ਸੰਬੰਧ ਵਿੱਚ 17 ਤਰੀਕ ਨੂੰ ਭਵਯ ਸ਼ੋਭਾ ਯਾਤਰਾ 11 ਵਜੇ ਕੱਢੀ ਜਾਵੇਗੀ, ਜਿਸ ਦੇ ਤਹਿਤ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਸੁੰਦਰ ਤੇ ਆਕਰਸ਼ਕ ਜੋ ਸ਼ੋਭਾ ਯਾਤਰਾ ਵਿੱਚ ਕੱਢੇ ਜਾਣ ਵਾਲੀ ਝਾਕੀਆਂ ਤਿਆਰ ਕੀਤੀ ਜਾ ਰਹੀਆਂ ਨੇ। ਖਾਸ ਕਰਕੇ ਉੜੀਸਾ ਤੋਂ ਹਰ ਸਾਲ ਜਿਹੜੇ ਕਾਰੀਗਰ ਨੇ ਇੱਥੇ ਉਹ ਪਹੁੰਚਦੇ ਨੇ। ਤੇ ਗੱਲ ਕਰ ਲਈਏ ਸ਼ੋਭਾ ਯਾਤਰਾ ਦੀ, ਇਹ ਸ਼ੋਭਾ ਯਾਤਰਾ ਜਿਹੜੀ ਕਿ ਮੰਦਿਰ ਪਰਿਸਰ ਤੋਂ ਸ਼ੁਰੂ ਹੋ ਕੇ ਜਿਹੜੀ ਕਿ ਵੱਖ-ਵੱਖ ਬਾਜ਼ਾਰਾਂ ਵਿੱਚੋਂ, ਜਿਵੇਂ ਕਟਰਾ ਜੈਮਲ ਸਿੰਘ ਹੈ, ਅਮਰ ਟਾਕੀ ਚੌਂਕ ਹੈ, ਕਟਰਾ ਸ਼ੇਰ ਸਿੰਘ, ਰੀਜਨ ਟਾਕੀ ਚੌਂਕ ਤੋਂ ਸਿਕੰਦਰੀ ਗੇਟ ਤੋਂ ਹਾਲ ਗੇਟ, ਹਾਲ ਬਾਜ਼ਾਰ, ਗੋਲਹੱਟੀ ਚੌਂਕ ਤੋਂ ਵੱਖ-ਵੱਖ ਹੋਰ ਬਾਜ਼ਾਰਾਂ ਤੋਂ ਹੁੰਦੀ ਹੋਈ ਵਾਪਸ ਕਰਮਰੋੜੀ ਚੌਂਕ ਮੰਦਿਰ ਪਰਿਸਰ ਵਿਖੇ ਜਾ ਕੇ ਸੰਪੰਨ ਹੋਵੇਗੀ। ਔਰ ਗੱਦੀ ਨਸ਼ੀਂ ਮਹੰਤ ਅਨੰਤਦਾਸ ਜੀ ਮਹਾਰਾਜ ਨੇ ਸਮੂਹ ਸੰਗਤਾਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਭਾਗ ਲੈਣ ਦੀ ਜਿਹੜੀ ਕਿ ਉਹ ਅਪੀਲ ਕੀਤੀ ਹੈ, ਸੱਦਾ ਦਿੱਤਾ ਹੈ। ਔਰ ਨਾਲ ਨਾਲ ਜਿਹੜਾ 20 ਤਰੀਕ ਦਾ ਪ੍ਰੋਗਰਾਮ ਹੈ, ਉਸ ਸੰਬੰਧ ਵਿੱਚ ਵੀ ਸਾਰੇ ਜਿਹੜਾ ਕਿ ਵਿਸਤਾਰ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਲੋਕਾਂ ਨੂੰ ਆਖਿਆ ਵੀ ਇਸ ਜਯੰਤੀ ਮਹੋਤਸਵ ਵਿੱਚ ਭਾਗ ਲੈ ਕੇ ਜਿਹੜੇ ਕਿ ਸਤਿਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਜਿਹੜੀ ਕਿ ਪ੍ਰਾਪਤ ਕਰੋ। ਬਾਬਾ ਲਾਲ ਜੀ ਦਾ ਜਿਹੜਾ ਮਹਾਰਾਜ ਦਾ 631ਵਾਂ 671ਵਾਂ ਜਿਹੜਾ ਜਯੰਤੀ ਮਹੋਤਸਵ ਮਨਾ ਰਹੇ ਹੋ, ਉਹਦੇ ਬਾਰੇ ਕੀ ਪ੍ਰੋਗਰਾਮ ਹੈ?
सतगुरु श्री Bawa Lal Dayal जी महाराज का 671वां जयंती महोत्सव गद्दी Bawa Lal Dayal जी चौक करमन रोडी अमृतसर में बड़ी धूमधाम से मनाया जा रहा है। यूँ तो बाबा लाल जी का जन्म उत्सव पूरे भारतवर्ष में, पूरे विश्व में मनाया जाता है और हर महीने की माघ की द्वितीया को बाबा लाल जी का जन्मदिन मनाया जाता है। इस वर्ष 20 जनवरी को द्वितीया आ रही है, तो 20 जनवरी को बाबा लाल जी का जन्म उत्सव धूमधाम से मनाया जाएगा। सुबह 10 बजे पंचामृत स्नान होगा, भजन संध्या सारे दिन चलेगी, रात को 12 बजे तक अटूट लंगर सारा दिन चलेगा। रात्रि 12 बजे बाबा लाल जी की महाआरती होगी, प्रसाद वितरण होगा, उसके साथ ही प्रोग्राम का समापन होगा। इस संबंध में एक विशाल शोभा यात्रा 17 जनवरी को गद्दी परिसर से आरंभ होगी, जिसकी तैयारियां यहाँ फतेह सिंह कॉलोनी 20 नंबर गली से, यहाँ पर गोदाम है हमारे, यहाँ पर झांकियाँ तैयार करते हैं।
ये सारी झांकियाँ यहाँ से 16 जनवरी को रात्रि कर्मा डोडी चौक में पहुँच जाएंगी। तो गद्दी परिसर से ये शोभा यात्रा आरंभ होगी, जो शहर के भिन्न भिन्न इलाकों से होते हुए गद्दी परिसर में साय आरंभ होगी, समापन होगा इसका। के पहुँचे, गुरु घर की गद्दियाँ, गद्दी घर की खुशियाँ प्राप्त करें, बाबा लाल जी का आशीर्वाद प्राप्त करें।
ਖਾਸ ਕਾਰੀਗਰ ਆਉਂਦੇ ਨੇ ਜੀ ਬਣਾਉਣ ਵਾਸਤੇ ਝਾਕੀਆਂ, ਥੋੜ੍ਹਾ ਦੱਸ ਦਿਓ।
ये झांकियाँ बनाने के लिए मेरे पास एक उड़ीसा के कलाकार हैं जो हर वर्ष बनाते हैं, सेवा करते हैं यहाँ, और कहीं नहीं जाते हैं ये, सिर्फ यहीं पर ये झांकियों को तैयार करवाते हैं। जय श्री बाबा लाल जी।
ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਕਰਮੜੀ ਚੌਂਕ ਵੱਲੋਂ ਸਤਿਗੁਰੂ ਬਾਬਾ ਲਾਲ ਦਿਆਲ ਜੀ ਦਾ 671ਵਾਂ ਜਯੰਤੀ ਮਹਾਉਤਸਵ ਪਰਮ ਪੂਜਨੀय ਪੀਠਾਧੀਸ਼ਵਰ ਸ਼੍ਰੀ 108 ਮਹੰਤ ਅਨੰਤਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ 20 ਜਨਵਰੀ ਨੂੰ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮੰਦਿਰ ਵਿੱਚ ਮਨਾਇਆ ਜਾਵੇਗਾ। ਇਸ ਸੰਬੰਧ ਵਿੱਚ 17 ਤਰੀਕ ਨੂੰ ਭਵਯ ਸ਼ੋਭਾ ਯਾਤਰਾ 11 ਵਜੇ ਕੱਢੀ ਜਾਵੇਗੀ, ਜਿਸ ਦੇ ਤਹਿਤ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਸੁੰਦਰ ਤੇ ਆਕਰਸ਼ਕ ਜੋ ਸ਼ੋਭਾ ਯਾਤਰਾ ਵਿੱਚ ਕੱਢੇ ਜਾਣ ਵਾਲੀ ਝਾਕੀਆਂ ਤਿਆਰ ਕੀਤੀ ਜਾ ਰਹੀਆਂ ਨੇ। ਖਾਸ ਕਰਕੇ ਉੜੀਸਾ ਤੋਂ ਹਰ ਸਾਲ ਜਿਹੜੇ ਕਾਰੀਗਰ ਨੇ ਇੱਥੇ ਉਹ ਪਹੁੰਚਦੇ ਨੇ। ਤੇ ਗੱਲ ਕਰ ਲਈਏ ਸ਼ੋਭਾ ਯਾਤਰਾ ਦੀ, ਇਹ ਸ਼ੋਭਾ ਯਾਤਰਾ ਜਿਹੜੀ ਕਿ ਮੰਦਿਰ ਪਰਿਸਰ ਤੋਂ ਸ਼ੁਰੂ ਹੋ ਕੇ ਜਿਹੜੀ ਕਿ ਵੱਖ-ਵੱਖ ਬਾਜ਼ਾਰਾਂ ਵਿੱਚੋਂ, ਜਿਵੇਂ ਕਟਰਾ ਜੈਮਲ ਸਿੰਘ ਹੈ, ਅਮਰ ਟਾਕੀ ਚੌਂਕ ਹੈ, ਕਟਰਾ ਸ਼ੇਰ ਸਿੰਘ, ਰੀਜਨ ਟਾਕੀ ਚੌਂਕ ਤੋਂ ਸਿਕੰਦਰੀ ਗੇਟ ਤੋਂ ਹਾਲ ਗੇਟ, ਹਾਲ ਬਾਜ਼ਾਰ, ਗੋਲਹੱਟੀ ਚੌਂਕ ਤੋਂ ਵੱਖ-ਵੱਖ ਹੋਰ ਬਾਜ਼ਾਰਾਂ ਤੋਂ ਹੁੰਦੀ ਹੋਈ ਵਾਪਸ ਕਰਮਰੋੜੀ ਚੌਂਕ ਮੰਦਿਰ ਪਰਿਸਰ ਵਿਖੇ ਜਾ ਕੇ ਸੰਪੰਨ ਹੋਵੇਗੀ। ਔਰ ਗੱਦੀ ਨਸ਼ੀਂ ਮਹੰਤ ਅਨੰਤਦਾਸ ਜੀ ਮਹਾਰਾਜ ਨੇ ਸਮੂਹ ਸੰਗਤਾਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਭਾਗ ਲੈਣ ਦੀ ਜਿਹੜੀ ਕਿ ਉਹ ਅਪੀਲ ਕੀਤੀ ਹੈ, ਸੱਦਾ ਦਿੱਤਾ ਹੈ। ਔਰ ਨਾਲ ਨਾਲ ਜਿਹੜਾ 20 ਤਰੀਕ ਦਾ ਪ੍ਰੋਗਰਾਮ ਹੈ, ਉਸ ਸੰਬੰਧ ਵਿੱਚ ਵੀ ਸਾਰੇ ਜਿਹੜਾ ਕਿ ਵਿਸਤਾਰ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਲੋਕਾਂ ਨੂੰ ਆਖਿਆ ਵੀ ਇਸ ਜਯੰਤੀ ਮਹੋਤਸਵ ਵਿੱਚ ਭਾਗ ਲੈ ਕੇ ਜਿਹੜੇ ਕਿ ਸਤਿਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਜਿਹੜੀ ਕਿ ਪ੍ਰਾਪਤ ਕਰੋ। ਬਾਬਾ ਲਾਲ ਜੀ ਦਾ ਜਿਹੜਾ ਮਹਾਰਾਜ ਦਾ 631ਵਾਂ 671ਵਾਂ ਜਿਹੜਾ ਜਯੰਤੀ ਮਹੋਤਸਵ ਮਨਾ ਰਹੇ ਹੋ, ਉਹਦੇ ਬਾਰੇ ਕੀ ਪ੍ਰੋਗਰਾਮ ਹੈ?
सतगुरु श्री बाबा लाल दयाल जी महाराज का 671वां जयंती महोत्सव गद्दी बाबा लाल दयाल जी चौक कर्मा डोडी अमृतसर में बड़ी धूमधाम से मनाया जा रहा है। यूँ तो बाबा लाल जी का जन्म उत्सव पूरे भारतवर्ष में, पूरे विश्व में मनाया जाता है और हर महीने की माघ की द्वितीया को बाबा लाल जी का जन्मदिन मनाया जाता है। इस वर्ष 20 जनवरी को द्वितीया आ रही है, तो 20 जनवरी को बाबा लाल जी का जन्म उत्सव धूमधाम से मनाया जाएगा। सुबह 10 बजे पंचामृत स्नान होगा, भजन संध्या सारे दिन चलेगी, रात को 12 बजे तक अटूट लंगर सारा दिन चलेगा। रात्रि 12 बजे बाबा लाल जी की महाआरती होगी, प्रसाद वितरण होगा, उसके साथ ही प्रोग्राम का समापन होगा। इस संबंध में एक विशाल शोभा यात्रा 17 जनवरी को गद्दी परिसर से आरंभ होगी।
जिसकी तैयारियां यहाँ फतेह सिंह कॉलोनी 20 नंबर गली से, यहाँ पर गोदाम है हमारे, यहाँ पर झांकियाँ तैयार करते हैं। ये सारी झांकियाँ यहाँ से 16 जनवरी को रात्रि कर्मा डोडी चौक में पहुँच जाएंगी। तो गद्दी परिसर से ये शोभा यात्रा आरंभ होगी, जो शहर के भिन्न भिन्न इलाकों से होते हुए गद्दी परिसर में साय आरंभ होगी, समापन होगा इसका। के पहुँचे, गुरु घर की गद्दियाँ, गद्दी घर की खुशियाँ प्राप्त करें, बाबा लाल जी का आशीर्वाद प्राप्त करें।
ਖਾਸ ਕਾਰੀਗਰ ਆਉਂਦੇ ਨੇ ਜੀ ਬਣਾਉਣ ਵਾਸਤੇ ਝਾਕੀਆਂ, ਥੋੜ੍ਹਾ ਦੱਸ ਦਿਓ।
ये झांकियाँ बनाने के लिए मेरे पास एक उड़ीसा के कलाकार हैं जो हर वर्ष बनाते हैं, सेवा करते हैं यहाँ, और कहीं नहीं जाते हैं ये, सिर्फ यहीं पर ये झांकियों को तैयार करवाते हैं। जय श्री बाबा लाल जी।
ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਕਰਮੜੀ ਚੌਂਕ ਵੱਲੋਂ ਸਤਿਗੁਰੂ ਬਾਬਾ ਲਾਲ ਦਿਆਲ ਜੀ ਦਾ 671ਵਾਂ ਜਯੰਤੀ ਮਹਾਉਤਸਵ ਪਰਮ ਪੂਜਨੀय ਪੀਠਾਧੀਸ਼ਵਰ ਸ਼੍ਰੀ 108 ਮਹੰਤ ਅਨੰਤਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ 20 ਜਨਵਰੀ ਨੂੰ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮੰਦਿਰ ਵਿੱਚ ਮਨਾਇਆ ਜਾਵੇਗਾ। ਇਸ ਸੰਬੰਧ ਵਿੱਚ 17 ਤਰੀਕ ਨੂੰ ਭਵਯ ਸ਼ੋਭਾ ਯਾਤਰਾ 11 ਵਜੇ ਕੱਢੀ ਜਾਵੇਗੀ, ਜਿਸ ਦੇ ਤਹਿਤ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਸੁੰਦਰ ਤੇ ਆਕਰਸ਼ਕ ਜੋ ਸ਼ੋਭਾ ਯਾਤਰਾ ਵਿੱਚ ਕੱਢੇ ਜਾਣ ਵਾਲੀ ਝਾਕੀਆਂ ਤਿਆਰ ਕੀਤੀ ਜਾ ਰਹੀਆਂ ਨੇ। ਖਾਸ ਕਰਕੇ ਉੜੀਸਾ ਤੋਂ ਹਰ ਸਾਲ ਜਿਹੜੇ ਕਾਰੀਗਰ ਨੇ ਇੱਥੇ ਉਹ ਪਹੁੰਚਦੇ ਨੇ। ਤੇ ਗੱਲ ਕਰ ਲਈਏ ਸ਼ੋਭਾ ਯਾਤਰਾ ਦੀ, ਇਹ ਸ਼ੋਭਾ ਯਾਤਰਾ ਜਿਹੜੀ ਕਿ ਮੰਦਿਰ ਪਰਿਸਰ ਤੋਂ ਸ਼ੁਰੂ ਹੋ ਕੇ ਜਿਹੜੀ ਕਿ ਵੱਖ-ਵੱਖ ਬਾਜ਼ਾਰਾਂ ਵਿੱਚੋਂ, ਜਿਵੇਂ ਕਟਰਾ ਜੈਮਲ ਸਿੰਘ ਹੈ, ਅਮਰ ਟਾਕੀ ਚੌਂਕ ਹੈ, ਕਟਰਾ ਸ਼ੇਰ ਸਿੰਘ, ਰੀਜਨ ਟਾਕੀ ਚੌਂਕ ਤੋਂ ਸਿਕੰਦਰੀ ਗੇਟ ਤੋਂ ਹਾਲ ਗੇਟ, ਹਾਲ ਬਾਜ਼ਾਰ, ਗੋਲਹੱਟੀ ਚੌਂਕ ਤੋਂ ਵੱਖ-ਵੱਖ ਹੋਰ ਬਾਜ਼ਾਰਾਂ ਤੋਂ ਹੁੰਦੀ ਹੋਈ ਵਾਪਸ ਕਰਮਰੋੜੀ ਚੌਂਕ ਮੰਦਿਰ ਪਰਿਸਰ ਵਿਖੇ ਜਾ ਕੇ ਸੰਪੰਨ ਹੋਵੇਗੀ। ਔਰ ਗੱਦੀ ਨਸ਼ੀਂ ਮਹੰਤ ਅਨੰਤਦਾਸ ਜੀ ਮਹਾਰਾਜ ਨੇ ਸਮੂਹ ਸੰਗਤਾਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਭਾਗ ਲੈਣ ਦੀ ਜਿਹੜੀ ਕਿ ਉਹ ਅਪੀਲ ਕੀਤੀ ਹੈ, ਸੱਦਾ ਦਿੱਤਾ ਹੈ। ਔਰ ਨਾਲ ਨਾਲ ਜਿਹੜਾ 20 ਤਰੀਕ ਦਾ ਪ੍ਰੋਗਰਾਮ ਹੈ, ਉਸ ਸੰਬੰਧ ਵਿੱਚ ਵੀ ਸਾਰੇ ਜਿਹੜਾ ਕਿ ਵਿਸਤਾਰ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਲੋਕਾਂ ਨੂੰ ਆਖਿਆ ਵੀ ਇਸ ਜਯੰਤੀ ਮਹੋਤਸਵ ਵਿੱਚ ਭਾਗ ਲੈ ਕੇ ਜਿਹੜੇ ਕਿ ਸਤਿਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਜਿਹੜੀ ਕਿ ਪ੍ਰਾਪਤ ਕਰੋ। ਬਾਬਾ ਲਾਲ ਜੀ ਦਾ ਜਿਹੜਾ ਮਹਾਰਾਜ ਦਾ 631ਵਾਂ, 671ਵਾਂ ਜਿਹੜਾ ਜਯੰਤੀ ਮਹੋਤਸਵ ਮਨਾ ਰਹੇ ਹੋ, ਉਹਦੇ ਬਾਰੇ ਕੀ ਪ੍ਰੋਗਰਾਮ ਹੈ?
सतगुरु श्री बाबा लाल दयाल जी महाराज का 671वां जयंती महोत्सव गद्दी बाबा लाल दयाल जी चौक कर्मा डोडी अमृतसर में बड़ी धूमधाम से मनाया जा रहा है। यूँ तो बाबा लाल जी का जन्म उत्सव पूरे भारतवर्ष में, पूरे विश्व में मनाया जाता है और हर महीने की माघ की द्वितीया को बाबा लाल जी का जन्मदिन मनाया जाता है। इस वर्ष 20 जनवरी को द्वितीया आ रही है, तो 20 जनवरी को बाबा लाल जी का जन्म उत्सव धूमधाम से मनाया जाएगा। सुबह 10 बजे पंचामृत स्नान होगा, भजन संध्या सारे दिन चलेगी, रात को 12 बजे तक अटूट लंगर सारा दिन चलेगा। रात्रि 12 बजे बाबा लाल जी की महाआरती होगी, प्रसाद वितरण होगा, उसके साथ ही प्रोग्राम का समापन होगा। इस संबंध में एक विशाल शोभा यात्रा 17 जनवरी को गद्दी परिसर से आरंभ होगी।
जिसकी तैयारियां यहाँ फतेह सिंह कॉलोनी 20 नंबर गली से, यहाँ पर गोदाम है हमारे, यहाँ पर झांकियाँ तैयार करते हैं। ये सारी झांकियाँ यहाँ से 16 जनवरी को रात्रि कर्मा डोडी चौक में पहुँच जाएंगी। तो गद्दी परिसर से ये शोभा यात्रा आरंभ होगी, जो शहर के भिन्न भिन्न इलाकों से होते हुए गद्दी परिसर में साय आरंभ होगी, समापन होगा इसका। के पहुँचे, गुरु घर की गद्दियाँ, गद्दी घर की खुशियाँ प्राप्त करें, बाबा लाल जी का आशीर्वाद प्राप्त करें।
ਖਾਸ ਕਾਰੀਗਰ ਆਉਂਦੇ ਨੇ ਜੀ ਬਣਾਉਣ ਵਾਸਤੇ ਝਾਕੀਆਂ, ਥੋੜ੍ਹਾ ਦੱਸ ਦਿਓ।
ये झांकियाँ बनाने के लिए मेरे पास एक उड़ीसा के कलाकार हैं, जो हर वर्ष बनाते हैं, सेवा करते हैं यहाँ, और कहीं नहीं जाते हैं ये, सिर्फ यहीं पर ये झांकियों को तैयार करवाते हैं। जय श्री बाबा लाल जी।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।